ਬੰਟੀ ਭਾਈ ਵਾਲੇ। ਗੋਲਕ ਤੇ ਰੱਖ ਦਿਓ, ਗੋਲਕ ਤੇ ਰੱਖ ਦਿਓ। ਮੱਥਾ ਟੇਕੋ ਜੀ, ਮੱਥਾ ਟੇਕੋ।
ਇੱਧਰ ਬਿਠਾ ਦਈਏ।
ਹਾਂਜੀ ਹਾਂਜੀ, ਉੱਧਰ ਉੱਧਰ।
ਇੱਧਰ ਬੈਠੋ।
ਬੈਠ ਜਾਓ, ਬੈਠ ਜਾਓ, ਬੈਠ ਜਾਓ, ਇੱਥੇ ਬੈਠ ਜਾਓ। ਬੈਠ ਜਾਓ, ਚੌਂਕੀ ਲਾ ਕੇ।
ਭਾਜੀ, ਤੇਰਾ ਕਿੰਨਾ ਖੋਲਣਾ ਜੀ? ਤੁਸੀਂ ਖੋਲ ਦਿਓ ਭਾਜੀ ਫਿਰ। ਆਓ। ਬੈਠਣ ਵਾਸਤੇ ਬਣਾਇਆ। ਆ ਬਕਸੂਏ ਖੋਲ ਦੋ ਭਾਜੀ, ਸਾਈਡਾਂ ਤੋਂ ਵੱਡੇ ਜਿਹੜੇ ਲੱਗੇ ਦੋ।
ਬਕਸੂਏ ਖੋਲੋ, ਆਪਣੇ ਆਪ ਖੁੱਲ ਜਾਣਾ ਜੀ, ਪਿੱਛੇ ਰਹਿਣ ਦੋ ਭਾਵੇਂ।
ਨਹੀਂ, ਕਲਗੀ ਅਟੈਚ ਨਹੀਂ, ਕਲਗੀ ਵੱਖਰੀ ਲੱਗੀ ਹੈ।
ਬਕਸੂਏ ਖੋਲੋ ਬਸ ਕੱਲੇ।
ਹਾਂਜੀ, ਖੋਲੋ ਜੀ ਭਾਜੀ ਹੁਣ। ਖੋਲੋ ਖੋਲੋ, ਲਾਓ ਲਾਓ
ਬਕਸੂਆ ਖੋਲਤਾ ਜੀ ਉੱਧਰਲਾ? ਚਲੋ ਚੁੱਕ ਲਓ, ਚੁੱਕ ਲਓ ਇਹਨੂੰ ਸਿਰੇ।
ਲਾਓ। ਦੀ ਜੀ ਲੱਗ ਗਿਆ, ਝੋਲੀ ਕਰੋ, ਲੱਗ ਹੋ। ਹਾਂਜੀ, ਰੱਖੋ ਭਾਈ। ਇੱਧਰ ਦੇਖਿਓ ਇੱਕ ਮਿੰਟ ਭਾਈ, ਤਾਂ ਚੁੱਕਿਓ ਜਰਾ। ਹਾਂਜੀ ਵੀਰ ਜੀ, ਇੱਧਰ ਸਾਹਮਣੇ ਵੇਖੋ ਤੁਸੀਂ। ਵੀਰ ਜੀ ਇੱਧਰ ਵੇਟ ਕਰਨਾ। ਠੀਕ ਹੈ ਜੀ। ਭਾਈ ਕਲਗੀ ਵੀ ਲਾ ਦਿਓ, ਬਾਅਦ ਚ ਲਾ ਦਾਂਗੇ ਕਲਗੀ।
ਕਲਗੀ ਲਾ ਦਿਓ।
ਵੀ ਲਾ ਦਿਓ, ਹਾਰ ਵੀ ਲਾ ਦਿਓ ਸਾਰੇ।
ਹਾਰ ਵੀ ਲਾ ਦਿਓ।
ਸ੍ਰੀ ਵਾਹਿਗੁਰੂ ਸਾਹਿਬ ਜੀ ਤੁਹਾਡੇ ਅੱਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਮ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਤਿਗੁਰੂ ਸ਼੍ਰੀ ਚੋਲਾ ਗੋਬਿੰਦ ਸਿੰਘ ਜੀ ਸਤਿਗੁਰੂ ਜੀ ਕਾਜ ਰਾਸ ਕਰਨੀ ਗੁਰਸਿੱਖੀ ਜੀਵਨ ਸਿਰਤ ਭਰੋਸਾ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ ਕਿਰਪਾ ਕਰੋ ਪਾਤਸ਼ਾਹ ਜੀ ਤੇ ਹੁਕਮਨਾਮੇ ਬਖਸ਼ਿਸ਼ ਕਰਕੇ ਆਨੰਦ ਕਾਰਜ ਦੀ ਰਸਮ ਆਰੰਭ ਕਰਨ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਆ ਲਾਂਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਧਰ ਜੀਅੜੇ ਇਕ ਟੇਕ ਤੂੰ ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਦਰ ਮਾਧੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ।
ਦਰਸ਼ਨ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਭਏ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਹਿਰਦੈ ਸੰਚਾਈ। ਨਵ ਨਿਧ ਰਿਧ ਸਿਧ ਹਰ ਲਾਗ ਰਹੀ ਜਨ ਪਾਈ। ਭਏ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਹਿਰਦੈ ਸੰਚਾਈ। ਨਵ ਨਿਧ ਰਿਧ ਸਿਧ ਹਰ ਲਾਗ ਰਹੀ ਜਨ ਪਾਈ। ਸੰਤਨ ਕਉ ਆਨੰਦ ਸਗਲ ਹੀ ਜਾਈ। ਗ੍ਰਹਿ ਬਾਹਰ ਠਾਕੁਰ ਭਗਤਨ ਕਾ, ਰਵ ਰਹਿਆ ਸਰਬ ਠਾਈ।
ਰਹਾਉ। ਤਾ ਕਉ ਕੋਈ ਨ ਪਹੁੰਚਨ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਤਾ ਕਉ ਕੋਈ ਨ ਪਹੁੰਚਨ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।